ਹਾਂਜੀ, ਅੱਜ ਆਪਾਂ ਕਟਿੰਗ ਕਰ ਰਹੇ ਸੀ ਸਟੇਟ ਸਲਵਾਰ ਦੀ, ਜਿਹਦੇ ਹੈਗਾ ਨੀਚੇ ਪੌਂਚਿਆਂ ਤੇ ਵਰਕ ਆ, ਮੂਰੀ ਤੇ ਵਰਕ ਆ, ਮਤਲਬ ਸਲਵਾਰ ਦੀ। ਤੇ ਤੇ ਦਿਖਾਉਣੇ ਆ ਤੁਹਾਨੂੰ ਇਹਦੀ ਕਟਿੰਗ ਕਿਵੇਂ ਕਰਦੇ ਆ। ਸਲਵਾਰ ਦੀ ਜਿਹੜੀ ਟੋਟਲ ਲੈਂਥ ਸੀਗੀ ਉਹ ਸੈਂਤੀ ਇੰਚ ਸੀ, ਸੈਂਤੀ ਇੰਚ। ਆਪਾਂ ਜਿਵੇਂ ਪਿਛਲੇ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਆਪਾਂ ਤਿੰਨ ਇੰਚ ਉਹਦੇ ਵਿੱਚ ਸਿਲਾਈ ਦਾ ਪਾਉਣੇ ਆ, ਤਾਂ ਆਪਾਂ ਚਾਲੀ ਇੰਚ ਪੂਰੀ ਆਪਾਂ ਤਿਆਰ, ਮਤਲਬ ਸੈਂਤੀ, ਅਠੱਤੀ, ਉਨਤਾਲੀ, ਚਾਲੀ, ਤਿੰਨ ਸਿਲਾਈ ਦਾ ਪਾ ਕੇ ਆਪਾਂ ਚਾਲੀ ਇੰਚ ਦੇ ਹਿਸਾਬ ਨਾਲ ਸਲਵਾਰ ਕੱਟਦੇ ਹਾਂ। ਚਾਲੀ ਦੇ ਵਿੱਚੋਂ ਆਪਾਂ ਸੱਤ inch as it is belt ਕੱਢ ਦਿੰਨੇ ਆ। ਸੱਤ ਇੰਚ ਬੈਲਟ ਕੱਢ ਕੇ ਆਪਣੇ ਕੋਲ ਪਿੱਛੇ ਰਹਿ ਗਿਆ, ਆਪਾਂ ਸੱਤ ਇੰਚ ਦੀ ਬੈਲਟ ਪਾਵਾਂਗੇ। ਤੇ ਆਪਾਂ ਤੇਤੀ ਇੰਚ ਦੇ ਜਿਹੜੇ ਇਹ ਹੈਗੀ ਆਪਾਂ ਸਲਵਾਰ ਦੀ ਇਹ ਕਟਿੰਗ ਕੀਤੀ ਆ। ਇਹਦੀ ਆਪਾਂ ਕਟਿੰਗ ਕਿਵੇਂ ਕੀਤੀ ਆ? ਆਪਾਂ ਇੱਥੋਂ ਸੈਂਤੀ ਰੱਖ ਲਿਆ, ਇੱਥੋਂ ਮੂਹਰੀ ਤੋਂ। ਆਪਾਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਇਹ ਆ ਕਿ ਜੋ ਆਪਾਂ ਇੱਥੋਂ ਸਟੇਟ ਸਲਵਾਰ ਦੀ ਕਟਿੰਗ ਕਰਨੀ ਆ, ਇੱਥੇ ਆਪਾਂ ਇਹਦੀ ਦੋ ਜਾਂ ਢਾਈ ਇੰਚ ਤੇ ਕਾਟ ਪਾਵਾਂਗੇ। ਕਾਟ ਆਪਾਂ ਜਿਹੜੀ ਪਾਵਾਂਗੇ ਉਹ ਲਾਸਟ ਤੱਕ ਹੀ ਤਿਰਸੀ ਤਿਰਸੀ ਪਾਵਾਂਗੇ। ਇਹਦੇ ਨਾਲ ਕੀ ਆ, ਆਪਣੀ ਜਿਹੜੀ ਸਲਵਾਰ ਆ ਉਹ ਨੀਚੇ ਨਹੀਂ ਡਿੱਗਦੀ। ਆਪਾਂ ਇੱਥੇ ਡੇਢ ਇੰਚ ਦੀ ਜਿਹੜੀ ਹੈਗੀ ਆ ਕਟਿੰਗ ਇਹਦੀ ਕਰਾਂਗੇ। ਤੇ ਜੋ ਆਪਾਂ ਇੱਧਰੋਂ ਰੱਖਿਆ, ਆਪਾਂ ਇਹ ਕੱਪੜਾ ਆਪਾਂ ਬਿਲਕੁਲ ਰੱਖ ਇਦਾਂ ਹੀ ਐਜ਼ it is ਰੱਖਿਆ। ਇਹਦੇ ਵਿੱਚ ਆਪਾਂ ਆਸਣ ਵਗੈਰਾ ਜਿਹੜਾ ਐਕਸਟਰਾ ਨਹੀਂ ਐਡ ਕਰਾਂਗੇ, ਇਹ as it is he cutting ਕਰਾਂਗੇ। ਤੇ ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ ਕਿ ਸਲਵਾਰ ਦੀ ਫਿਨਿਸ਼ਿੰਗ ਆ ਜਿਹੜੀ ਕਿਵੇਂ ਆਉਂਦੀ ਆ। ਹੁਣ ਦੂਸਰੀ ਗੱਲ ਇਹਦੀ ਲਾਈਨਿੰਗ, ਲਾਈਨਿੰਗ ਕਿਵੇਂ ਕੱਟ ਕਰਾਂਗੇ? ਲਾਈਨਿੰਗ ਐਜ਼ it is ਕੱਪੜਾ ਰੱਖ ਕੇ ਆਪਾਂ ਉਦਾਂ ਹੀ ਇਹਦੀ ਲਾਈਨਿੰਗ ਕੱਟ ਕਰਾਂਗੇ। ਲਾਈਨਿੰਗ ਦਾ ਕੱਪੜਾ ਆਪਾਂ ਤੁਹਾਨੂੰ ਕੱਟ ਕਰਕੇ ਦਿਖਾਉਣੇ ਆ ਕਿ ਕਿੱਦਾਂ ਕੱਟ ਕਰਨਾ। ਜੋ ਆਪਾਂ ਪੌਂਚਾ ਉਹ ਐਜ਼ it is ਹੀ ਰੱਖਿਆ ਆਪਾਂ, ਜਿਹੜੀ ਮੇਨ ਇਹਦੇ ਕੰਮ ਕਰਨਾ, ਆਪਾਂ ਇੱਥੋਂ ਉਹਦੀ ਕਟਿੰਗ ਕਰਕੇ ਮਤਲਬ ਇੱਥੋਂ ਉਹਨੂੰ ਕਾਟ ਦੇਣੀ ਆ। ਇਹ ਦੱਸਣਾ ਸੀ ਤੁਹਾਨੂੰ। ਬਾਕੀ ਅੱਗੇ ਵੀ ਹੋਰ ਵੀਡੀਓਜ਼ ਹੈਗੀਆਂ ਨੇ ਪੇਜ ਦੇ ਉੱਪਰ, ਉਹਨਾਂ ਨੂੰ ਵੀ ਵਾਚ ਜ਼ਰੂਰ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you for watching.